ਹਾਂਜੀ ਦੋਸਤੋ, ਲੇਡੀਜ਼ ਕੁੜਤੇ ਦੇ ਵਿੱਚ ਜਿਵੇਂ ਕਿ ਤੁਸੀਂ ਜੇਬ ਲਗਾਉਣੀ ਹੈ, ਠੀਕ ਹੈ, ਕੋਈ ਵੀ ਲੇਡੀਜ਼ ਕੁੜਤਾ ਤੁਸੀਂ ਉਹਦੇ ਵਿੱਚ ਜੇਬ ਲਗਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਅੱਜ ਮੈਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਣ ਵਾਲੀ ਹਾਂ ਤੇ ਵੀਡੀਓ ਚ ਐਂਡ ਤੱਕ ਬਣੇ ਰਹੋ। ਦੇਖੋ ਆਪਾਂ ਜੇਬ ਇਹਨੂੰ ਕਿੱਦਾਂ ਲਾਉਂਦੇ ਆ, ਠੀਕ ਹੈ। ਜਿਵੇਂ ਕਿ ਜੈਂਟਸ ਕੁੜਤੇ ਦੇ ਵਿੱਚ ਆਪਾਂ ਜੇਬ ਲਗਾਉਂਦੇ ਆ, ਠੀਕ ਹੈ, ਉੱਦਾਂ ਹੀ ਤੁਹਾਨੂੰ ਲਗਾਉਣੀ ਦੱਸਾਂਗੇ। ਜੈਂਟਸ ਕੁੜਤੇ ਦੇ ਵਿੱਚ ਜਿੱਦਾਂ ਸਾਈਡ ਤੇ ਪਾਕਟ ਲੱਗਦਾ, ਠੀਕ ਹੈ। ਇਹ ਆਪਣਾ ਸੱਜੀ ਸਾਈਡ ਹੈ, ਠੀਕ ਹੈ। ਸੱਜੀ ਸਾਈਡ ਆਪਾਂ ਦੇਖੋ ਇਦਾਂ ਹਿੱਪ ਤੋਂ, ਠੀਕ ਹੈ, ਡੇਢ ਇੰਚ ਉੱਪਰ, ਠੀਕ ਹੈ, ਇੱਕ ਨਿਸ਼ਾਨ ਲਗਾ ਲੈਣਾ। ਡੇਢ ਜਾਂ ਫਿਰ ਤੁਸੀਂ ਦੋ ਇੰਚ ਤੇ ਲਗਾ ਸਕਦੇ ਹੋ ਇਸ ਨੂੰ, ਠੀਕ ਹੈ। ਉਸ ਤੋਂ ਉੱਪਰ ਦੇਖੋ ਸਾਢੇ ਛੇ ਇੰਚ ਆਪਾਂ ਨੂੰ ਚਾਹੀਦਾ, ਠੀਕ ਹੈ, ਤਾਂ ਕਿ ਆਪਣਾ ਹੱਥ ਜਿਹੜਾ ਆਰਾਮ ਨਾਲ ਜਾ ਸਕੇ। ਇਹ ਆ ਗਈ ਜੀ ਆਪਣੀ ਕਮਰ, ਠੀਕ ਹੈ। ਇੱਥੋਂ ਤੱਕ ਕਮਰ ਤੱਕ ਆਪਾਂ ਨੇ ਇਹ ਨਿਸ਼ਾਨ ਲਗਾ ਲਿਆ, ਸਾਢੇ ਛੇ ਇੰਚ ਆਪਣਾ ਉਰੇ ਹੋ ਰਿਹਾ, ਠੀਕ ਹੈ। ਹਿੱਪ ਤੋਂ ਦੋ ਇੰਚ ਉੱਪਰ, ਠੀਕ ਹੈ, ਡੇਢ ਵੀ ਤੁਸੀਂ ਛੱਡ ਸਕਦੇ ਹੋ, ਮੈਂ ਡੇਢ ਇੰਚ ਛੱਡਿਆ, ਠੀਕ ਹੈ, ਤੇ ਦੋ ਇੰਚ ਵੀ ਤੁਸੀਂ ਛੱਡ ਸਕਦੇ ਹੋ, ਕਿਉਂਕਿ ਇਹਨਾਂ ਦੀ ਜਿਹੜੀ ਹਿੱਪ ਦੀ, ਠੀਕ ਹੈ, ਸਿਲਾਈ ਹੈ ਚਾਕ ਦੀ, ਉਹ ਤੇਰਾਂ ਇੰਚ ਤੇ ਰੈਡੀ ਹੋ ਰਹੀ ਹੈ, ਚੌਦਾਂ ਇੰਚ ਤੇ ਨਹੀਂ ਹੈਗੀ, ਠੀਕ ਹੈ। ਜੇ ਚੌਦਾਂ ਇੰਚ ਤੇ ਹੁੰਦੀ ਤਾਂ ਮੈਂ ਕੀ ਕਰਦੀ, ਇਹਨੂੰ ਦੋ ਇੰਚ ਤੇ ਲੈਂਦੀ, ਠੀਕ ਹੈ। ਹੁਣ ਮੈਂ ਇਸ ਨੂੰ ਡੇਢ ਇੰਚ ਤੇ ਲਿਆ, ਇੱਦਾਂ ਡੇਢ ਇੰਚ ਉੱਪਰ ਲੈ ਕੇ, ਠੀਕ ਹੈ, ਤੇ ਇੱਦਾਂ ਦੇਖੋ ਸਾਢੇ ਛੇ ਇੰਚ ਮੇਰਾ ਉਰੇ ਆ ਰਿਹਾ। ਸਾਢੇ ਛੇ ਇੰਚ ਦੇ ਵਿੱਚ ਆਪਣਾ ਹੱਥ ਜਿਹੜਾ ਹੈਗਾ ਆਰਾਮ ਦੇ ਨਾਲ ਲੰਘ ਜਾਂਦਾ। ਤੇ ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ, ਠੀਕ ਹੈ। ਆਹ ਦੇਖੋ ਇਹ ਡੇਢ ਇੰਚ ਦਾ ਤੇ ਇਹ ਹੋ ਗਿਆ ਆਪਣਾ ਹਿੱਪ ਦਾ ਨਿਸ਼ਾਨ, ਠੀਕ ਹੈ। ਇਹ ਆਪਣਾ ਨੀਚੇ ਚਾਕ, ਠੀਕ ਹੈ, ਜਿੰਨਾ ਆਪਾਂ ਨੇ ਰੈਡੀ ਕਰਨਾ। ਪਹਿਲਾਂ ਆਪਾਂ ਫਿਟਿੰਗ ਲਗਾਵਾਂਗੇ। ਦੇਖੋ ਫਿਟਿੰਗ ਆਪਾਂ ਨੇ ਦੇਖੋ ਇੱਥੋਂ ਤੱਕ ਪੱਕੀ ਸਿਲਾਈ ਲਾਉਣੀ ਹੈ ਤੇ ਇਹਦੇ ਵਿੱਚ ਆਪਾਂ ਨੇ ਕੱਚੀ ਲਾਉਣੀ ਹੈ ਇੰਨੇ ਜਗ੍ਹਾ ਦੇ ਵਿੱਚ ਸਾਢੇ ਛੇ ਇੰਚ ਦੇ ਵਿੱਚ, ਉਹ ਤੋਂ ਅੱਗੇ ਆ ਕੇ ਫੇਰ ਆਪਾਂ ਨੇ ਪੱਕੀ ਲਾਉਣੀ ਹੈ, ਠੀਕ ਹੈ। ਇੱਦਾਂ ਇਹਨੂੰ ਰੱਖਾਂਗੇ ਆਪਾਂ, ਠੀਕ ਹੈ। ਉਰੇ ਤੱਕ ਆਪਾਂ ਨੇ ਪੱਕੀ ਲਾਉਣੀ ਹੈ, ਠੀਕ ਹੈ, ਜਿੱਥੋਂ ਤੱਕ ਆਪਾਂ ਨੇ ਇਹ ਕਮਰ ਹੈ, ਜਿੱਥੋਂ ਤੱਕ ਆਪਣੀ ਜੇਬ ਜਿਹੜੀ ਹੈਗੀ ਹੈ ਜਾਊਗੀ ਇਦਾਂ, ਠੀਕ ਹੈ। ਹੁਣ ਉਰੇ ਆਪਾਂ ਨੇ ਇੰਨੀ ਜਗ੍ਹਾ ਦੇ ਵਿੱਚ ਕੱਚੀ ਲਾਉਣੀ ਹੈ ਸਿਲਾਈ, ਠੀਕ ਹੈ। ਕੱਚੀ ਹੋ ਗਈ ਉਰੇ ਤੱਕ ਦੇਖੋ, ਠੀਕ ਹੈ। ਉਰੇ ਆਪਾਂ ਨੇ ਫੇਰ ਪੱਕੀ ਕਰ ਲੈਣੀ ਹੈ। ਇਹ ਡੇਢ ਇੰਚ ਜਿਹੜਾ ਆਪਣੇ ਕੋਲ ਨੀਚੇ ਬਚ ਗਿਆ, ਠੀਕ ਹੈ, ਹਿੱਪ ਤੱਕ, ਉਰੇ ਫੇਰ ਆਪਾਂ ਨੇ ਪੱਕੀ ਸਿਲਾਈ ਲਾਉਣੀ ਹੈ।
ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ, ਦੇਖੋ ਦੋਨੋਂ ਸਾਈਡ ਤੋਂ ਇਦਾਂ, ਠੀਕ ਹੈ, ਨੀਚੇ ਤੋਂ ਆਪਾਂ ਨੇ ਘੇਰਾ ਫੋਲਡ ਕਰਨਾ, ਠੀਕ ਹੈ। ਇਹ ਸਿਰਫ ਆਪਾਂ ਕੱਚੇ ਕੰਮ ਲਈ ਕਰ ਰਹੇ ਹਾਂ, ਬਾਅਦ 'ਚ ਤੁਸੀਂ ਨੀਚੇ ਤੋਂ ਆਪਣੇ ਘੇਰੇ ਨੂੰ, ਠੀਕ ਹੈ, ਉਧੇੜ ਕੇ, ਠੀਕ ਹੈ, ਜਿੱਦਾਂ ਮਰਜ਼ੀ ਉਹਨੂੰ ਚੰਗੀ ਤਰ੍ਹਾਂ ਫੋਲਡ ਕਰ ਸਕਦੇ ਹੋ ਆਪਣੇ ਤਰੀਕੇ ਦੇ ਨਾਲ। ਫਿਲਹਾਲ ਮੈਂ ਤੁਹਾਨੂੰ pocket ਲਗਾਉਣ ਵਾਸਤੇ ਇਹ ਤਰੀਕਾ ਜਿਹੜਾ ਦੱਸ ਰਹੀ ਹਾਂ, ਠੀਕ ਹੈ। ਤੁਸੀਂ ਨੀਚੇ ਤੋਂ ਘੇਰਾ ਫੋਲਡ ਕਰਕੇ ਲੈ ਕੇ ਆਉਣਾ। ਹਾਂ ਦੇਖੋ, ਜਿੰਨਾ ਤੁਸੀਂ ਫੋਲਡ ਕਰਨਾ, ਠੀਕ ਹੈ, ਉਨਾ ਹੀ ਫੋਲਡ ਕਰਨਾ ਤੁਸੀਂ। ਇਹ ਨਹੀਂ ਕਿ ਤੁਸੀਂ ਘੱਟ ਘੱਟ ਵੱਧ ਲਾਉਂਗੇ ਫਿਰ ਬਾਅਦ 'ਚ ਤੁਹਾਨੂੰ ਦਿੱਕਤ ਆਊਗੀ। ਜਿੰਨਾ ਤੁਸੀਂ ਸਾਈਡ ਤੋਂ ਫੋਲਡ ਕਰਨਾ, ਠੀਕ ਹੈ, ਉੱਦਾਂ ਹੀ ਲੈ ਕੇ ਆਉਂਗੇ। ਦੇਖੋ ਉਰੇ ਤਾਂ ਆਪਾਂ ਲਗਾਵਾਂਗੇ ਕੱਚੀ ਸਿਲਾਈ, ਠੀਕ ਹੈ, ਹਿੱਪ ਤੱਕ, ਕਿਉਂਕਿ ਇਹ ਆਪਾਂ ਬਾਅਦ 'ਚ ਉਧੇੜ ਕੇ ਕੁਛ ਪਾਈਪਿੰਗ ਵਗੈਰਾ ਤੁਸੀਂ ਐਡ ਕਰਨੀ ਹੋਵੇ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਆਹ ਦੇਖੋ ਇੱਥੋਂ ਤੱਕ, ਤੇ ਉਸ ਤੋਂ ਉੱਪਰ ਦੇਖੋ ਡੇਢ ਇੰਚ ਤੋਂ ਉੱਪਰ ਆ ਕੇ ਆਪਾਂ ਨੇ ਪੱਕੀ ਸਿਲਾਈ ਲਾਉਣੀ ਹੈ ਇੱਥੋਂ ਤੱਕ, ਠੀਕ ਹੈ। ਜਿੱਥੇ ਤੱਕ ਆਪਾਂ ਨੇ ਕੱਚੀ ਲਾਈ ਹੋਈ ਹੈ ਨਾ, ਹੁਣ ਆਪਾਂ ਨੇ ਇਹਨੂੰ ਇੱਥੋਂ ਫੋਲਡ ਕਰ ਲੈਣਾ ਤੇ ਇਹ ਕੱਪੜਾ ਆਪਾਂ ਨੇ ਕੱਟ ਲੈਣਾ ਇੱਥੋਂ ਕਿ ਜਿਹੜਾ ਤੁਸੀਂ ਆਰਾਮ ਦੇ ਨਾਲ ਇਹਨੂੰ ਫੋਲਡ ਕਰ ਸਕੋ, ਠੀਕ ਹੈ। ਹੁਣ ਕੀ ਹੁੰਦਾ ਕਿ ਜੈਂਟਸ ਕਮੀਜ਼ ਦੇ ਵਿੱਚ ਤਾਂ ਇਹ ਹੁੰਦੀ ਹੈ ਸਿਲਾਈ ਜਿਹੜੀ ਹੈਗੀ ਆਪਣੀ ਸਿੱਧੀ, ਤੇ ਲੇਡੀਜ਼ ਕਮੀਜ਼ ਦੇ ਵਿੱਚ ਆਪਾਂ ਨੂੰ ਫਿਟਿੰਗ, ਠੀਕ ਹੈ, ਇਹਦੀ ਲਾਉਣੀ ਪੈਂਦੀ ਹੈ। ਇੱਦਾਂ ਆਪਾਂ ਇਸ ਨੂੰ, ਠੀਕ ਹੈ, ਫੋਲਡ ਕਰ ਲੈਣਾ। ਉਰੇ ਆਪਾਂ ਪੱਕੀ ਸਿਲਾਈ ਲਗਾਵਾਂਗੇ, ਠੀਕ ਹੈ। ਇੱਦਾਂ ਕੱਟ ਲਾ ਲੈਣਾ ਆਪਾਂ ਨੇ ਕਮਰ ਤੱਕ। ਇੱਦਾਂ ਮੁੜ ਜਾਣਾ ਇੱਧਰ ਨੂੰ, ਤੇ ਇੱਧਰੋਂ ਵੀ ਆਪਾਂ ਨੇ, ਠੀਕ ਹੈ, ਇਹਨੂੰ ਫੋਲਡ ਕਰ ਲੈਣਾ। ਹੁਣ ਇਹ ਜਿੰਨੀ ਜਗ੍ਹਾ ਦੇ ਵਿੱਚ ਆਪਾਂ ਨੇ ਕੱਚੀ ਸਿਲਾਈ ਲਾਈ ਹੈ ਨਾ, ਓਨੀ ਜਗ੍ਹਾ ਦੇ ਵਿੱਚ ਆਪਾਂ ਇਸ ਨੂੰ ਸਾਈਡਾਂ ਤੋਂ ਫੋਲਡ ਕਰ ਰਹੇ ਹਾਂ। ਆਹ ਦੇਖੋ, ਇਹ ਨਿਸ਼ਾਨ ਆਪਣਾ ਡੇਢ ਇੰਚ ਵਾਲਾ ਬਾਕੀ ਅੱਗੇ ਚਾਕ ਦੇ ਉੱਪਰ ਆਪਾਂ ਕੱਚੀ ਲਾ ਲਾਂਗੇ ਸਿਲਾਈ, ਠੀਕ ਹੈ। ਆਹ ਦੇਖੋ, ਉਸ ਤੋਂ ਬਾਅਦ ਆਹ ਦੇਖੋ, ਇਹ ਹੋ ਗਿਆ ਆਪਣਾ। ਹੁਣ ਆਪਾਂ ਇਹਨੂੰ ਪ੍ਰੈਸ ਦੇ ਨਾਲ ਨਾ, ਠੀਕ ਹੈ, ਚੰਗੀ ਤਰ੍ਹਾਂ ਸੈੱਟ ਕਰ ਲੈਣਾ ਇਧਰੋਂ ਸਿੱਧੇ ਪਾਸਿਓਂ ਵੀ, ਠੀਕ ਹੈ। ਇਹਦੀ ਤੈਅ ਜਿਹੜੀ ਹੈਗੀ ਹੈ ਬਿਠਾ ਲੈਣੀ ਹੈ, ਬਾਅਦ ਚੋਂ ਨਾ ਆਪਾਂ ਕੱਚੀ ਸਿਲਾਈ ਇਹਦੇ ਵਿੱਚੋਂ ਉਧੇੜਨੀ ਆ, ਠੀਕ ਹੈ। ਤੇ ਹੁਣ ਤਿਆਰ ਕਰਨੀ ਹੈ ਆਪਾਂ ਨੇ ਜੇਬ, ਠੀਕ ਹੈ। ਲਾਉਣੀ ਇਹ ਸਭ ਤੋਂ ਜ਼ਿਆਦਾ ਆਸਾਨ ਹੈ। ਦੇਖੋ, ਟੋਟਲ ਲੰਬਾਈ ਲਈ ਹੈ ਆਪਾਂ ਨੇ ਇਸ ਦੀ ਬਾਈ ਇੰਚ, ਠੀਕ ਹੈ। ਉਹ ਕਿਉਂ ਲੈਣੀ ਹੈ? ਆਹ ਦੇਖੋ, ਐਦਾਂ ਡਬਲ ਕਰਕੇ ਆਪਾਂ ਨੂੰ ਸੱਤ ਇੰਚ ਜੇਬ ਚਾਹੀਦੀ ਹੈ, ਠੀਕ ਹੈ। ਆਹ ਦੇਖੋ, ਸੱਤ ਇੰਚ ਚਾਹੀਦੀ ਹੈ ਆਪਾਂ ਨੂੰ ਜੇਬ, ਠੀਕ ਹੈ। ਹਾਫ ਇੰਚ ਆਪਣਾ ਮਾਰਜਨ ਚ ਆ ਜਾਏਗਾ ਉਰੇ, ਠੀਕ ਹੈ। ਤੇ ਬਾਕੀ ਆਪਾਂ ਨੂੰ ਉੱਪਰ ਚਾਹੀਦਾ ਇਹ ਸਾਢੇ ਕੁ ਛੇ ਇੰਚ ਤਕਰੀਬਨ ਆਪਾਂ ਨੂੰ ਉੱਪਰ ਚਾਹੀਦਾ। ਉੱਪਰ ਆਪਣੇ ਕੋਲ ਇਹ ਜ਼ਿਆਦਾ, ਆਪਾਂ ਨੇ ਸਾਢੇ ਛੇ ਇੰਚ ਕਰ ਲੈਣਾ, ਠੀਕ ਹੈ। ਦੇਖੋ, ਇਹ ਹਾਫ ਇੰਚ, ਠੀਕ ਹੈ, ਸਿਲਾਈ ਚ ਆ ਜਾਣਾ ਆਪਣਾ। ਨੀਚੇ ਉਰੇ ਕੰਨੀ ਹੈ, ਤੁਹਾਡੇ ਕੋਲ ਕੰਨੀ ਨਾ ਹੋਵੇ ਤਾਂ ਤੁਸੀਂ ਇੰਟਰਲੌਕ ਕਰ ਲੈਣੀ ਹੈ, ਠੀਕ ਹੈ। ਤੇ ਚੌੜਾਈ ਇਹਦੀ ਸਾਢੇ ਸੱਤ ਇੰਚ, ਸਾਢੇ ਸੱਤ ਇੰਚ ਚੌੜਾਈ ਲੈਣੀ ਹੈ, ਮਾਰਜਨ ਸਣੇ ਹਾਫ ਹਾਫ ਇੰਚ ਵਿੱਚ ਆ ਜਾਊਗਾ, ਠੀਕ ਹੈ। ਸਾਢੇ ਛੇ ਇੰਚ ਚੌੜਾਈ ਰਹਿ ਜੂਗੀ। ਉੱਪਰ ਆਪਾਂ ਨੇ ਦੇਖੋ ਸਾਢੇ ਛੇ ਇੰਚ ਲੈਣਾ ਇਹ, ਬਾਕੀ ਆਪਾਂ ਐਕਸਟਰਾ ਕੱਟ ਕਰ ਦੇਣਾ, ਠੀਕ ਹੈ। ਤੇ ਹੁਣ ਇਸ ਨੂੰ ਇੱਦਾਂ ਫੋਲਡ ਕਰਾਂਗੇ ਆਪਾਂ ਤੇ ਇੱਦਾਂ ਉਰੇ ਤੋਂ ਆਪਾਂ ਨੇ ਇਹਨੂੰ ਤਿਰਛਾ ਕਰ ਦੇਣਾ, ਠੀਕ ਹੈ। ਇੱਦਾਂ ਚੌਰਸ ਜਿਹਾ ਨਹੀਂ ਰਹੂਗਾ, ਠੀਕ ਹੈ, ਤਾਂ ਥੋੜ੍ਹਾ ਜਿਹਾ ਇੱਦਾਂ ਡਿਜ਼ਾਈਨ ਆ ਜਾਊਗਾ ਇਹਦੇ ਵਿੱਚ। ਓਕੇ, ਹੁਣ ਆਪਾਂ ਨੇ ਕੀ ਕਰਨਾ, ਦੇਖੋ ਹੁਣ ਇਹ pocket ਹੀ ਆਪਾਂ ਨੇ ਪਹਿਲਾਂ ਤਿਆਰ ਕਰ ਲੈਣਾ। ਇਹਨੂੰ ਆਪਾਂ ਸਿਲਾਈ ਲਾਵਾਂਗੇ, ਹਾਫ ਇੰਚ ਇਹ ਛੱਡ ਦੇਣਾ ਉੱਪਰੋਂ, ਠੀਕ ਹੈ। ਇੱਥੋਂ ਸਿਲਾਈ ਆਪਾਂ ਨੇ ਸ਼ੁਰੂ ਕਰਨੀ ਹੈ।
ਠੀਕ ਹੈ, ਇੱਦਾਂ ਤੇ ਫਿਰ ਇੱਦਾਂ। ਇਹ ਲਾਉਣ ਤੋਂ ਬਾਅਦ, ਠੀਕ ਹੈ, ਇਹ ਹਾਫ ਇੰਚ ਜਿਹੜਾ ਛੱਡਿਆ ਆਪਾਂ ਨੇ ਇਹਨੂੰ ਛੱਡ ਦੇਣਾ। ਇੱਦਾਂ ਇਸ ਨੂੰ ਅੰਦਰ ਫੋਲਡ ਕਰ ਲੈਣਾ। ਹੁਣ ਜਿਹੜੀ ਸ਼ੇਪ ਦੇ ਵਿੱਚ ਹੈਗਾ ਉਸੇ ਦੇ ਵਿੱਚ ਕਰਨਾ, ਠੀਕ ਹੈ। ਠੀਕ ਹੈ, ਓਕੇ। ਹੁਣ ਆਪਾਂ ਇਸ ਨੂੰ ਲਗਾਵਾਂਗੇ ਆਪਣੇ ਕਮੀਜ਼ ਦੇ ਉੱਪਰ। ਤੇ ਹੁਣ ਨਾ ਦੇਖੋ, ਤਿਆਰ ਕਰਨ ਤੋਂ ਬਾਅਦ ਆਪਣੀ ਪਾਕਟ ਜਿਹੜੀ ਹੈ ਇੱਦਾਂ ਹੋ ਗਈ, ਸਿੱਧੀ ਕਰ ਲੈਣੀ ਹੈ ਤੁਸੀਂ, ਠੀਕ ਹੈ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਇੱਦਾਂ ਦੀ ਇਹ ਰੈਡੀ ਹੋਊਗੀ ਤੁਹਾਡੀ। ਤੇ ਹੁਣ ਇਹਨੂੰ ਆਪਾਂ ਸਿੱਧਾ ਕਰ ਲੈਣਾ, ਦੇਖੋ ਇੱਦਾਂ ਲਗਾਵਾਂਗੇ ਆਪਾਂ ਇਹਨੂੰ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਸੈਂਟਰ ਦੇ ਵਿੱਚ, ਠੀਕ ਹੈ, ਨਿਸ਼ਾਨ ਲਗਾ ਲੈਣਾ ਤੇ ਉਰੇ ਸੈਂਟਰ ਕਰਕੇ ਆਪਾਂ ਲਗਾਵਾਂਗੇ ਇਸ ਨੂੰ, ਚੌਕ ਦੇ ਨਾਲ ਨਿਸ਼ਾਨ ਲਗਾ ਲਵਾਂਗੇ। ਆਹ ਦੇਖੋ, ਡੇਢ ਇੰਚ ਦਾ ਆਪਾਂ ਨੇ ਜਿਹੜਾ ਉਰੇ ਇਹ ਛੱਡਿਆ ਹੋਇਆ, ਠੀਕ ਹੈ, ਉਰੇ ਲਾਉਣੀ ਹੈ ਆਪਾਂ ਨੇ ਇਹ। ਤੇ ਇੱਦਾਂ, ਠੀਕ ਹੈ, ਇੱਦਾਂ ਰੱਖ ਲੈਣੀ ਹੈ ਆਪਾਂ ਨੇ ਉਰੇ, ਇੱਦਾਂ ਇਹ ਸਿੱਧੀ ਲਾਉਣੀ ਹੈ ਆਪਾਂ ਨੇ, ਠੀਕ ਹੈ।
ਹਾਫ ਇੰਚ, ਠੀਕ ਹੈ। ਜਿੰਨਾ ਕੁ ਆਪਾਂ ਨੇ ਇਹ ਮਾਰਜਨ ਛੱਡਿਆ ਸੀ ਓਨਾ ਕੁ ਆਪਾਂ ਨੇ, ਠੀਕ ਹੈ, ਇੱਥੇ ਜੋੜਨਾ ਹੈ। ਇਹ ਤੁਸੀਂ ਧਿਆਨ ਰੱਖਣਾ ਕਿ ਤੁਹਾਡੀ ਸਿੱਧੀ ਰਹੇ ਸਿਲਾਈ, ਠੀਕ ਹੈ, ਉਰੇ ਤੋਂ ਉੱਪਰ ਨੀਚੇ ਨਾ ਹੋਵੇ, ਠੀਕ ਹੈ। ਤੇ ਇਸ ਨੂੰ ਫਿਰ ਆਪਾਂ ਨੇ ਇੱਦਾਂ, ਠੀਕ ਹੈ, ਇੱਦਾਂ ਕਰ ਲੈਣਾ। ਹਾਂ ਦੇਖੋ, ਹੁਣ ਇਹ ਆਪਣਾ ਦੇਖੋ ਕਿੱਥੇ ਮਿਲ ਰਿਹਾ, ਬਿਲਕੁਲ ਉਰੇ ਮਿਲ ਰਿਹਾ ਜਿੱਥੇ ਕਿ ਆਪਾਂ ਨੇ ਦੇਖੋ ਜੇਬ ਦੀ ਕੱਚੀ ਸਿਲਾਈ ਲਾਈ ਹੋਈ ਆ। ਆ ਦੇਖੋ ਨਿਸ਼ਾਨ ਲੱਗਿਆ ਹੋਇਆ ਨਾ ਆਪਣਾ, ਇੱਥੇ ਮਿਲ ਰਿਹਾ, ਠੀਕ ਹੈ। ਇਹਦੇ ਉੱਪਰ ਰੱਖਾਂਗੇ ਆਪਾਂ ਸੈਂਟਰ ਕਰਕੇ, ਠੀਕ ਹੈ। ਇੱਦਾਂ ਲੈ ਆਉਣਾ ਆਪਾਂ ਨੇ ਤੇ ਬਿਲਕੁਲ ਉਰੇ ਹੀ, ਠੀਕ ਹੈ, ਇਸੇ ਸਿਲਾਈ ਦੇ ਸੈਂਟਰ 'ਚ ਇਹ ਆਉਣਾ ਚਾਹੀਦਾ ਤੁਹਾਡਾ। ਥੋੜ੍ਹਾ ਜਿਹਾ ਉੱਪਰ ਵੀ ਚਲਾ ਗਿਆ ਇੱਕ ਦੋ ਇੰਚ, ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਜੇ ਤੁਸੀਂ ਇੱਕ ਦੋ ਇੰਚ ਜੇਬ, ਠੀਕ ਹੈ, ਵੱਧ ਘੱਟ ਲੈਂਦੇ ਹੋ ਤਾਂ ਵੀ ਕੋਈ ਦਿੱਕਤ ਨਹੀਂ ਹੋਊਗੀ, ਠੀਕ ਹੈ। ਹੁਣ ਆਪਾਂ ਇੱਧਰ ਲੈ ਆਵਾਂਗੇ ਇਸ ਨੂੰ, ਆਹ ਦੇਖੋ, ਠੀਕ ਹੈ। ਇਸ ਸਿਲਾਈ ਨੂੰ ਆਪਾਂ ਪੱਕੀ ਕਰ ਦੇਵਾਂਗੇ। ਦੇਖੋ ਜੇਬ ਜਿਹੜੀ ਹੈਗੀ ਆ ਆਪਣੀ ਲੱਗ ਕੇ ਰੈਡੀ ਹੈ। ਹੁਣ ਆਪਾਂ ਕੀ ਕਰਾਂਗੇ, ਦੇਖੋ ਦੇਖ ਸਕਦੇ ਹੋ ਤੁਸੀਂ ਐਦਾਂ ਆਪਣੀ ਇਹ ਸਿਲਾਈ ਆਈ ਹੈ, ਠੀਕ ਹੈ। ਐਦਾਂ ਐਦਾਂ ਇੱਥੋਂ ਚੌਰਸ ਤੇ ਐਦਾਂ ਘੁੰਮ ਕੇ ਐਦਾਂ, ਠੀਕ ਹੈ। ਹੁਣ ਆਪਾਂ ਨੇ ਇਸ ਨੂੰ ਜਿਹੜੀ ਆਪਾਂ ਨੇ ਕੱਚੀ ਸਿਲਾਈ, ਠੀਕ ਹੈ, ਆਹ ਦੇਖੋ ਕੱਚੀ ਸਿਲਾਈ ਵਿੱਚ ਲਾਈ ਸੀ ਨਾ ਜਿੰਨੀ ਫਿਟਿੰਗ ਦੇ ਵਿੱਚ ਸਾਢੇ ਛੇ ਇੰਚ ਦੇ ਵਿੱਚ, ਉਹ ਆਪਾਂ ਉਧੇੜ ਲੈਣੀ ਹੈ।
ਠੀਕ ਹੈ, ਓਕੇ। ਤੇ ਜੇਬ ਜਿਹੜੀ ਹੈਗੀ ਆਪਣੀ ਲੱਗ ਕੇ ਰੈਡੀ ਹੈ, ਠੀਕ ਹੈ। ਤੇ ਇਹਨੂੰ ਚੰਗੀ ਤਰ੍ਹਾਂ, ਠੀਕ ਹੈ, ਪ੍ਰੈਸ ਫੇਰ ਕੇ ਤੁਸੀਂ ਬਿਠਾ ਲੈਣਾ, ਫਿਰ ਤੁਸੀਂ ਇੱਥੋਂ ਸਿਲਾਈ ਉਧੇੜਨੀ ਹੈ, ਠੀਕ ਹੈ। ਇਹ ਤੁਹਾਡੀ ਫਿਟਿੰਗ ਦੇ ਨਾਲ ਹੀ ਐਡਜਸਟ ਹੋ ਜੂਗੀ। ਇਹਦੇ ਲਈ ਤੁਹਾਨੂੰ ਕੋਈ ਵੀ ਇਹਨੂੰ ਲੂਜ਼ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਜਿੰਨੀ ਤੁਹਾਡੀ ਫਿਟਿੰਗ ਹੈ, ਠੀਕ ਹੈ, ਉਹਦੇ ਵਿੱਚ ਹੀ ਇਹ ਐਡਜਸਟ ਹੋ ਜਾਣੀ ਹੈ, ਠੀਕ ਹੈ ਜੀ। ਤੇ ਉਮੀਦ ਹੈ ਤੁਹਾਨੂੰ ਵੀਡੀਓ ਜਿਹੜੀ ਹੈਗੀ ਹੈ ਪਸੰਦ ਆਈ ਹੋਊਗੀ ਤੇ ਪਾਕਟ ਲਗਾਉਣਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਊਗਾ। ਹੁਣ ਦੂਜੀ ਸਾਈਡ ਦੀ ਤੁਸੀਂ ਫਿਟਿੰਗ ਲਗਾ ਲੈਣੀ ਹੈ, ਠੀਕ ਹੈ, ਕਿਉਂਕਿ ਇਹ ਆਪਾਂ ਨੇ ਦੂਜੀ ਸਾਈਡ ਦੀ ਫਿਟਿੰਗ ਲਗਾਉਣ ਤੋਂ ਪਹਿਲਾਂ ਹੀ ਲਗਾਉਣਾ ਇਹ, ਠੀਕ ਹੈ। ਦੇਖ ਸਕਦੇ ਹੋ ਤੁਸੀਂ। ਓਕੇ ਜੀ, ਤੇ ਉਮੀਦ ਹੈ ਤੁਹਾਨੂੰ ਸਮਝ ਆਇਆ ਹੋਊਗਾ। ਇਹ ਆਪਣਾ ਖਿੱਸਾ ਟਾਈਪ, ਠੀਕ ਹੈ, ਇਦਾਂ ਦੀ ਜੇਬ ਲੱਗ ਗਈ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।